ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ, ਧੰਨ ਗੁਰਦੇਵ। ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਜੋ ਪੂਰੇ ਵਰਲਡ ਦੇ ਵਿੱਚ, ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸ ਦੀ ਦਾਸ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਅਤੇ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਡੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਜਿੱਥੇ ਵਧਾਈ ਦਿੰਦਾ ਹੈ, ਉੱਥੇ ਸੰਗਤਾਂ ਨੂੰ ਬੇਨਤੀ ਵੀ ਕਰਦਾ ਹੈ ਕਿ ਸਾਡੇ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਕ ਕ੍ਰਾਂਤੀਕਾਰੀ ਉਹ ਮਹਾਂਪੁਰਸ਼, ਉਹ ਯੁੱਗ ਪਲਟਾਊ ਇਲਾਹੀ ਜੋਤ ਇਸ ਦੁਨੀਆ, ਇਸ ਧਰਤੀ ਦੇ ਉੱਤੇ ਆਈ, ਜਿਨ੍ਹਾਂ ਨੇ ਨਰਕ ਤੋਂ ਸਵਰਗ ਬਣਾ ਦਿੱਤਾ। ਨੀਚੋ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ ਨਾਮਦੇਵ ਪੁਨੀਤ ਲੋਚਨ ਸਭਨਾ ਸੰਤ ਕਰੇ, ਉਹਨੇ ਨੀਚਿਆਂ ਨੂੰ ਊਚ ਕਰ ਦਿੱਤਾ। ਔਰ ਅੱਜ ਦੇ ਸਮੇਂ ਦੇ ਵਿੱਚ ਜੇ ਪੂਰੇ ਵਰਲਡ ਦੇ ਵਿੱਚ ਪੂਰੀ ਲੁਕਾਈ ਉਹਨਾਂ ਦੇ ਰਿਣੀ ਆ, ਬੜਾ ਅਦਬ ਸਤਿਕਾਰ ਦੇ ਨਾਲ ਉਹਨਾਂ ਦੇ ਪ੍ਰਕਾਸ਼ ਪੁਰਬ ਮਨਾਉਂਦੇ ਆ। ਔਰ ਜਿੱਥੇ ਉਹਨਾਂ ਦੇ ਆਪਾਂ ਅਦਬ ਨਾਲ ਪ੍ਰਕਾਸ਼ ਪੁਰਬ ਮਨਾਉਂਦੇ ਆ, ਉੱਥੇ ਸੰਗਤਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹੋ ਜਿਹੀ ਇਲਾਹੀ ਜੋਤ ਦਾ ਆਪਾਂ ਜਿਹੜਾ ਆ ਸਤਿਕਾਰ ਕਰੀਏ, ਅਦਬ ਕਰੀਏ। ਜਿਹੜੀਆਂ ਅਸੀਂ ਫਲੈਕਸਾਂ ਬਣਾਉਂਦੇ ਆ, ਉਹਨਾਂ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਦੇ ਸੱਚੇ ਸੇਵਕ ਬਣ ਕੇ ਰੁਮਾਲ ਬੰਨ੍ਹ ਕੇ ਫੋਟੋ ਕਰਾਈਏ। ਔਰ ਨਗਰ ਕੀਰਤਨ ਜਿੱਥੇ ਹੁੰਦਾ, ਜਿੱਥੇ ਸ਼ੋਭਾ ਯਾਤਰਾ ਕਰਦੇ ਆ, ਉੱਥੇ ਸ਼ੋਭਾ ਯਾਤਰਾ ਵਿੱਚ ਜਦੋਂ ਵੀ ਸ਼ਾਮਲ ਹੋਣਾ, ਬੜੇ ਪਿਆਰ ਦੇ ਨਾਲ ਆਪਾਂ ਗੁਰੂ ਮਹਾਰਾਜ ਦੇ ਸੁਪੁੱਤਰ ਬਣ ਕੇ, ਮਤਲਬ ਚਿੱਟੇ ਰੁਮਾਲ ਬੰਨ੍ਹ ਕੇ ਸ਼ੋਭਾ ਯਾਤਰਾ ਨੂੰ ਹੋਰ ਵੀ ਚਾਰ ਚੰਨ ਲਾਈਏ, ਹੋਰ ਸ਼ੋਭਾ ਵਧਾਈਏ। ਔਰ ਸੰਗਤਾਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ, ਖਾਸ ਕਰ ਨੌਜਵਾਨਾਂ ਨੂੰ, ਕਿ ਮੋਟਰਸਾਈਕਲਾਂ ਦੇ ਕੋਈ ਪਟਾਕੇ ਨਹੀਂ ਵਜਾਉਣੇ। ਜੇ ਕੋਈ ਤੁਸੀਂ ਪਿੰਡਾਂ ਦੇ ਵਿੱਚੋਂ ਮੋਟਰਸਾਈਕਲਾਂ ਤੇ ਜਾਂਦੇ ਹੋ, ਸ਼ਹਿਰਾਂ ਦੇ ਵਿੱਚ ਇੱਕ ਸਾਈਡ ਤੇ ਲਾ ਕੇ ਬੜੇ ਅਦਬ ਦੇ ਨਾਲ ਉਹਨਾਂ ਦੀ ਜਿਹੜੀ ਗੁਰਬਾਣੀ ਆ, ਉਹਦੇ ਨਾਲ ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਦੇ ਸ਼ਬਦ ਸਾਨੂੰ ਪੜ੍ਹਨੇ ਚਾਹੀਦੇ ਆ, ਤਾਂ ਜੋ ਸਾਨੂੰ ਹੋਰ ਉਹਨਾਂ ਦੀ ਸ਼ੋਭਾ ਯਾਤਰਾ ਹੋਰ ਵੀ ਵਧਾਈਏ ਔਰ ਜੋ ਦੂਸਰੇ ਸਮਾਜ ਆ, ਉਹ ਵੀ ਮਤਲਬ ਕਹਿਣ ਵੀ ਵਾਕਈ ਇਹ ਗੁਰੂ ਰਵਿਦਾਸ ਮਹਾਰਾਜ ਦੇ ਸੁਪੁੱਤਰ ਆ। ਤੇ ਮੈਂ ਸਾਰਿਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਔਰ ਦੁਬਾਰਾ ਫਿਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਔਰ ਡੇਰਾ 108 ਸੰਤ ਬਾਬਾ ਮੇਲਾ ਰਾਮ ਤਪੋ ਸਥਾਨ ਭਰਮ ਮਜਾਰਾ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਿਹਾ ਹੈ, ਇਸ ਵਾਰ ਵੀ ਉਹ 15 ਫਰਵਰੀ ਦਿਨ ਸ਼ਨੀਵਾਰ ਨੂੰ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾਵੇਗਾ, ਜਿਹੜਾ ਕਿ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਡੇਰਾ ਵਿਖੇ ਸਮਾਪਤ ਹੋਵੇਗਾ। ਔਰ 16 ਫਰਵਰੀ ਦਿਨ ਐਤਵਾਰ ਨੂੰ ਅਖੰਡ ਪਾਠਾਂ ਦੀ ਲੜੀ ਦੇ ਭੋਗ ਪਾਏ ਜਾਣਗੇ। ਭੋਗ ਤੋਂ ਉਪਰੰਤ ਕੀਰਤਨ ਇੱਕ ਸ਼ਬਦ ਦੇ ਭੋਗ ਵੀ ਪਾਏ ਜਾਣਗੇ। ਉਸ ਤੋਂ ਬਾਅਦ ਰਾਤ ਨੂੰ ਇੱਕ ਮਹਾਨ ਕੀਰਤਨ ਦਰਬਾਰ ਸਜਾਇਆ ਜਾਵੇਗਾ, ਜਿਸ ਵਿੱਚ ਹਜ਼ੂਰੀ ਰਾਗੀ ਇੰਟਰਨੈਸ਼ਨਲ ਜਥੇ ਆਪ ਜੀ ਨੂੰ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਚਾਨਣਾ ਪਾਉਣਗੇ। ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਸਮਾਗਮ ਤੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।